ਇੱਕ ਸਿੱਖਿਆ ਵਾਲੀ ਗੱਲ ਅੱਜ ਤੁਹਾਡੇ ਪੇਸ਼ ਕਰਨ ਜਾ ਰਿਹਾ, ਜਿਸ ਵਿੱਚ ਬੰਦੇ ਦਾ ਹੰਕਾਰ ਉਸਨੂੰ ਚੰਗੇ ਕੰਮਾਂ ਤੋਂ ਕਿਵੇਂ ਰੋਕਦਾ ਹੈ। ਇੱਕ ਉਦਾਹਰਨ ਦੇ ਤੌਰ 'ਤੇ ਇੱਕ ਕਹਾਣੀ ਦੇ ਵਿੱਚ ਤੁਹਾਨੂੰ ਦੱਸਾਂਗਾ। ਫਕੀਰ ਇੱਕ ਗੱਲ ਦੱਸਦਾ, ਕਹਿੰਦਾ ਪੁਰਾਣੇ ਸਮੇਂ ਦੇ ਵਿੱਚ ਚੀਨ ਦਾ ਇੱਕ ਹਕੀਮ ਬਹੁਤ ਸਿਆਣਾ ਮੰਨਿਆ ਜਾਂਦਾ ਸੀ। ਨੇੜੇ ਦੇ ਰਾਜਾਂ ਦੇ ਲੋਕ ਉਸ ਕੋਲ ਇਲਾਜ ਕਰਾਉਣ ਲਈ ਆਉਂਦੇ। ਇੱਕ ਗੁਆਂਢੀ ਰਾਜੇ ਨੇ ਆਪਣਾ ਰਾਜ ਹਕੀਮ ਉਸ ਕੋਲ ਸਿੱਖਿਆ ਲੈਣ ਲਈ ਭੇਜਿਆ ਕਿ ਆਪਣੇ ਰਾਜ ਦੇ ਲੋਕਾਂ ਦਾ ਵੀ ਉਹ ਇਲਾਜ ਚੰਗੀ ਤਰ੍ਹਾਂ ਕਰਵਾ ਸਕੇ। ਜਦੋਂ ਉਸ ਰਾਜੇ ਨੇ ਉਸ ਹਕੀਮ ਕੋਲੇ ਆਪਣਾ ਹਕੀਮ ਸਿੱਖਣ ਵਾਸਤੇ ਭੇਜਿਆ ਤਾਂ ਉਹ ਚੀਨੀ ਹਕੀਮ ਦੇ ਦਵਾਖਾਨੇ ਪਹੁੰਚਿਆ ਤਾਂ ਉੱਥੇ ਪਹਿਲਾਂ ਤੋਂ ਹੀ ਬੜੇ ਲੋਕ ਦਵਾਈ ਲੈਣ ਲਈ ਬੈਠੇ ਹੋਏ ਸਨ। ਜਦੋਂ ਵੀ ਉਹ ਚੀਨੀ ਹਕੀਮ ਮਰੀਜ਼ਾਂ ਨੂੰ ਕੁਝ ਦੱਸਣ ਲੱਗਦਾ ਤਾਂ ਜੋ ਸਿੱਖਣ ਗਿਆ ਹਕੀਮ ਮਹਿਮਾਨ ਵਿੱਚ ਹੀ ਬੋਲ ਕੇ ਆਪਣੀ ਸਲਾਹ ਦੇਣ ਲੱਗ ਪੈਂਦਾ। ਇਹ ਸਿਲਸਿਲਾ ਬੜਾ ਲੰਮਾ ਟਾਈਮ ਚੱਲਦਾ ਰਿਹਾ ਅਤੇ ਉਹ ਜਿਹੜਾ ਹਕੀਮ ਸੀ ਉਹ ਦੇਖਦਾ ਰਿਹਾ। ਚੀਨੀ ਹਕੀਮ ਨੇ ਚਾਹ ਬਣਾਈ ਅਤੇ ਮਹਿਮਾਨ ਹਕੀਮ ਦੇ ਸਾਹਮਣੇ ਖਾਲੀ ਪਿਆਲਾ ਰੱਖ ਕੇ ਉਸ ਵਿੱਚ ਚਾਹ ਪਾਉਣ ਲੱਗਾ। ਪਿਆਲਾ ਭਰ ਗਿਆ, ਪਰ ਹਕੀਮ ਹੋਰ ਚਾਹ ਲਗਾਤਾਰ ਪਾਉਂਦਾ ਰਿਹਾ। ਫਿਰ ਚਾਹ ਪਿਆਲੇ ਤੋਂ ਬਾਹਰ ਡੁੱਲਣ ਲੱਗੀ। ਮਹਿਮਾਨ ਹਕੀਮ ਬੜਾ ਹੈਰਾਨ ਹੋ ਕੇ ਬੋਲਿਆ, ਇਹ ਤੁਸੀਂ ਕੀ ਕਰ ਰਹੇ ਹੋ? ਚਾਹ ਤਾਂ ਬਾਹਰ ਡੁੱਲ ਰਹੀ ਹੈ, ਮੇਰਾ ਭਾਂਡਾ ਤਾਂ ਨੱਕੋ ਨੱਕ ਭਰਿਆ ਹੋਇਆ ਹੈ। ਬਿਲਕੁਲ ਇਹੋ ਤਾਂ ਮੈਂ ਸੋਚ ਰਿਹਾ ਹਾਂ ਕਿ ਤੁਹਾਡਾ ਭਾਂਡਾ ਤਾਂ ਪਹਿਲਾਂ ਹੀ ਭਰਿਆ ਹੋਇਆ ਹੈ, ਤੁਹਾਨੂੰ ਮੇਰੀ ਸਿੱਖਿਆ ਦੀ ਲੋੜ ਨਹੀਂ ਹੈ, ਇਹ ਬਾਹਰ ਹੀ ਡੁੱਲੇਗੀ। ਚੀਨੀ ਹਕੀਮ ਉੱਠਿਆ ਤੇ ਬਾਹਰ ਵੱਲ ਤੁਰ ਪਿਆ। ਇਹ ਖਿਆਲ ਆਇਆ ਹੈ ਕਿ ਗੱਲ ਤਾਂ ਬਿਲਕੁਲ ਸਹੀ ਹੈ, ਕਿਉਂਕਿ ਉਸ ਨੇ ਵੀ ਕਿਸੇ ਕੰਮ 'ਚ ਗਲਤੀ ਉਦੋਂ ਹੀ ਕੀਤੀ ਹੈ ਜਦੋਂ ਆਪਣੇ ਆਪ ਨੂੰ ਕੰਮ ਤੋਂ ਬਾ ਮਾਹਰ ਸਮਝਣ ਲੱਗ ਪਿਆ। ਭਾਂਡੇ ਤਾਂ ਖਾਲੀ ਹੀ ਕੰਮ ਆਉਂਦੇ ਨੇ, ਹੰਕਾਰ ਅਕਲ 'ਤੇ ਪਰਦਾ ਪਾ ਦਿੰਦਾ ਅਤੇ ਕੋਈ ਵੀ ਕੰਮ ਨੇਪਰੇ ਨਹੀਂ ਚੜ੍ਹਨ ਦਿੰਦਾ। ਕੋਈ ਵੀ ਕੰਮ ਸਿੱਖਣਾ ਹੋਵੇ ਤਾਂ ਉਹ ਹਲੀਮੀ ਅਤੇ ਨਿਮਰਤਾ ਨਾਲ ਸਿੱਖਿਆ ਜਾਂਦਾ ਹੈ। ਭਾਵੇਂ ਕਿੰਨਾ ਗਿਆਨਵਾਨ ਹੋਵੇ, ਕਿੰਨਾ ਸੂਝਵਾਨ ਹੋਵੇ, ਪਰ ਜਿਸ ਕੋਲੋਂ ਸਿੱਖਣਾ ਹੁੰਦਾ ਹੈ ਉਸ ਕੋਲੋਂ ਸਿੱਖਣ ਲਈ ਨਿਵਣਾ ਪੈਂਦਾ ਹੈ ਅਤੇ ਨਿਮਰਤਾ ਰੱਖਣੀ ਪੈਂਦੀ ਹੈ। ਫਕੀਰ ਨੇ ਅੱਗੇ ਤੁਰਦਿਆਂ ਕਿਹਾ, ਕੰਮ ਉਹੀ ਨੇਪਰੇ ਚੜ੍ਹਦੇ ਨੇ ਜਿਹੜੇ ਦਿਲ ਲਾ ਕੇ ਕਰੀਏ। ਅਣਮੰਨੇ ਕੀਤੇ ਹੋਏ ਕੰਮ ਅਤੇ ਛੋਟੀਆਂ ਛੋਟੀਆਂ ਤਕਲੀਫਾਂ ਤੋਂ ਘਬਰਾ ਕੇ ਅਧੂਰੇ ਰਹਿ ਜਾਂਦੇ ਨੇ। ਸਫਲਤਾ ਦ੍ਰਿੜਤਾ ਅਤੇ ਕਨੇੜੀ 'ਤੇ ਚੜ੍ਹ ਕੇ ਆਉਂਦੀ ਹੈ।